APN web news, हर रोज एक नई खबर के साथ। Apna Punjab web news, आपका अपना ਨਿਊਜ਼ ਚੈਨਲ।
3 ਅਕਤੂਬਰ ਨੂੰ ਹਰੀਪੁਰ ਫਾਟਕ ਨੂਰਮਹਿਲ ਰੋਡ ਫਿਲੌਰ ਵਿਖੇ ਨਾਕਾ ਲਗਾ ਕੇ ਇੰਸਪੈਕਟਰ ਕੇਵਲ ਸਿੰਘ ਜੀ, ਟ੍ਰੈਫਿਕ ਇੰਚਾਰਜ ਫਿਲੌਰ ਵੱਲੋਂ ਵਾਹਨਾਂ ਦੀ ਚੈਕਿੰਗ ਕੀਤੀ ਗਈ ਤੇ ਵਾਹਨਾਂ ਦੇ ਕਾਗਜ਼ਾਤ ਪੂਰੇ ਨਾ ਹੋਣ ਤੇ ਚਲਾਨ ਕੀਤੇ ਗਏ ਤੇ ਬਿਨਾਂ ਕਾਗਜ਼ਾਤ ਵਾਲੇ ਵਾਹਨ ਬੰਦ ਕੀਤੇ ਗਏ। ਇੰਸਪੈਕਟਰ ਕੇਵਲ ਸਿੰਘ ਵੱਲੋਂ 40 ਤੋਂ ਪਲੱਸ ਚਲਾਨ ਕੀਤੇ ਗਏ ਤੇ 20 ਦੇ ਕਰੀਬ ਮੋਟਰਸਾਈਕਲ ਬੰਦ ਕੀਤੇ ਗਏ। ਜਦ ਇਸ ਸੰਬੰਧੀ ਇੰਸਪੈਕਟਰ ਕੇਵਲ ਸਿੰਘ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਚੈਕਿੰਗ ਇਸ ਤਰ੍ਹਾਂ ਹੀ ਅਲੱਗ-ਅਲੱਗ ਜਗ੍ਹਾ ਉੱਪਰ ਨਾਕੇ ਲਗਾ ਕੇ ਕੀਤੀ ਜਾਵੇਗੀ ਤੇ ਹੁੱਲੜਬਾਜ਼ੀ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇਹ ਹੈ ਫਿਲੌਰ ਤੋਂ ਰੇਸ਼ਮ ਲਾਲ ਦੀ ਵਿਸ਼ੇਸ਼ ਰਿਪੋਰਟ।
ਪਿੰਡ ਵੀ ਦੂਜਾ ਏ, ਗੰਨੇ ਪਿੰਡ ਦਾ ਭਰਾ।
ਚਾਬੀ ਕੱਢ ਲਓ।
ਨਹੀਂ ਨਹੀਂ, ਗੰਨੇ ਪਿੰਡ।
ਆ ਕਿਹੜਾ ਕਰੋ ਬੋਰਡ।
ਕੀ ਹੋਇਆ?
ਕੀ ਪਤਾ ਖੱਲੀ ਬੱਲੀ ਕਰਨੇ ਦਾ।
ਵੀਡੀਓ ਬਣਾਉਣੀ ਸੀ।
ਹਾਲ ਮੈਂ ਵੀਡੀਓ ਬਣਾਉਣਾ।
ਮੈਂ ਅੱਗੇ ਨੂੰ ਜਾਣਾ ਸੀ।
ਆਇਓ।
ਉਧਰ ਹੋ ਜਾ ਯਾਰ, ਵਿੱਚ ਕਾਹਨੂੰ ਆਉਂਦੇ?
ਸਰ, ਫਿਲੌਰ ਨੂਰਮਹਿਲ ਰੋਡ ਤੇ ਵੱਖ-ਵੱਖ ਜਗ੍ਹਾ ਪਰ ਨਾਕੇ ਲਗਾਏ ਗਏ, ਕਿੰਨੇ ਕੁ ਚਲਾਨ ਕੀਤੇ ਹੁਣ ਤੱਕ, ਕੀ ਹੈ ਸਰ?
ਹਾਂਜੀ, ਉੱਚ ਅਫਸਰਾਂ ਵੱਲੋਂ ਸਾਨੂੰ ਹੁਕਮ ਦਿੱਤੇ ਗਏ ਸੀ, ਉਹਨਾਂ ਦੇ ਤਹਿਤ ਅਸੀਂ ਫਿਲੌਰ ਦੀ ਸਬ ਡਿਵੀਜ਼ਨ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇ ਲਗਾ ਕੇ ਜੋ ਵੀ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰ ਰਹੇ ਆ, ਉਹਨਾਂ ਦੇ ਅਸੀਂ ਜੋ ਜੁਰਮ ਬਣਦਾ ਉਹਦੇ ਤਹਿਤ ਅਸੀਂ ਵੱਖ-ਵੱਖ ਚਲਾਨ ਕੱਟ ਰਹੇ ਹਾਂ। ਅੱਜ ਵੀ ਅਸੀਂ ਸਵੇਰ 8 ਵਜੇ ਤੋਂ ਲੈ ਕੇ ਹੁਣ ਤੱਕ ਨਾਕਾ ਲਾਇਆ ਹੋਇਆ ਸੀ, ਜੋ ਕੰਟੀਨਿਊ ਚੱਲ ਰਿਹਾ ਹੈ। ਇਹਦੇ ਵਿੱਚ ਮੇਰੀ ਆਪਣੀ 112 ਦੀ ਟੀਮ ਨਾਲ ਹੈ, ਟ੍ਰੈਫਿਕ ਇੰਚਾਰਜ ਮੈਂ ਖੁਦ ਨਾਲ ਹਾਂ, ਨਾਲ ਮੇਰੇ ਟ੍ਰੈਫਿਕ ਦੇ ਮੁਲਾਜ਼ਮ ਹੈਗੇ ਜੀ, ਡੀਐਸਪੀ ਸਾਹਿਬ ਦੇ ਖੁਦ ਉਹਨਾਂ ਨੇ ਆਪਣੇ ਗਨਮੈਨ ਨਾਲ ਲਾਏ ਹੋਏ ਨੇ। ਤੇ ਕਾਫੀ ਅਸੀਂ ਹੁਣ ਤੱਕ ਜਿਹੜੇ ਹੈਗੇ ਆ ਮੋਟਰ ਵਹੀਕਲ ਐਕਟ ਤਹਿਤ ਹੁਣ ਤੱਕ ਅਸੀਂ ਕਰੀਬ 40 ਦੇ ਕਰੀਬ ਅਸੀਂ ਚਲਾਨ ਕੱਟ ਚੁੱਕੇ ਹਾਂ, ਜਿਨ੍ਹਾਂ ਵਿੱਚ ਕਰੀਬ 20 ਦੇ ਬਰਾਬਰ ਜਿਹੜੇ ਹੈਗੇ ਆ ਬਾਉਂਡ ਕਰ ਦਿੱਤੇ ਆ। ਬਾਕੀ ਜਿਹੜੇ ਚਲਾਨ ਹੈਗੇ ਆ, ਜਿਹਦੇ ਵੀ ਮੋਟਰ ਵਹੀਕਲ ਐਕਟ ਤਹਿਤ ਜਿਹੜੀ ਵੀ ਕਮੀ ਪੇਸ਼ੀ ਪਾਈ ਜਾਂਦੀ ਸੀ, ਜੋ ਉਹਦੇ ਤਹਿਤ ਜੁਰਮ ਬਣਦਾ ਸੀ, ਉਹਦੇ ਮੁਤਾਬਕ ਅਸੀਂ ਚਲਾਨ ਕੀਤੇ ਨੇ। ਫਿਲਹਾਲ ਹਲੇ ਸਾਡਾ ਨਾਕਾ ਕੈਰੀ ਔਨ ਹੈ ਤੇ ਚੱਲ ਰਿਹਾ ਵਾ। ਸ਼ਾਮਾਂ ਤੱਕ ਹੋਰ ਵੀ ਜਿਹੜੇ ਵੀ ਵਹੀਕਲ ਜਿਹੜੇ ਉਲੰਘਣਾ ਕਰਨਗੇ, ਉਹਨਾਂ ਦੇ ਚਲਾਨ ਕੱਟੇ ਜਾਣਗੇ।
APN web news, हर रोज एक नई खबर के साथ। Apna Punjab web news, आपका अपना न्यूज़ चैनल।